ਡਾਊਨੀ ਫਾਰਮ, ਇਹ ਹੈਗਾ ਹਾਰਟ ਲੇਕ ਤੇ Caledon ਦੇ ਵਿੱਚ। Caledon ਦੇ ਵਿੱਚ ਡਾਊਨੀ ਫਾਰਮ। ਇੱਥੇ ਆਉਂਦੇ ਆ ਲੋਕ ਦੂਰੋਂ ਦੂਰੋਂ, ਟੋਰਾਂਟੋ ਤੋਂ ਇਵਨ, ਮਿਸੀਸਾਗਾ, ਬਰੈਂਪਟਨ, ਜਾਰਜ ਟਾਊਨ, ਦੂਰੋਂ ਦੂਰੋਂ ਆਉਂਦੇ ਆ। ਫੇਮਸ ਹੈ ਜ਼ਿਆਦਾ Apple picking ਲਈ, ਹੈਲੋਈਨ ਵਾਲੇ ਸਟੱਫ ਲਈ। ਇਹਦੇ 'ਚ ਇਹਨਾਂ ਦਾ ਸਟੋਰ ਹੈ। ਇਹਦੇ 'ਚ ਇਹਨਾਂ ਦਾ ਸਟੋਰ ਆ, ਉੱਥੋਂ ਐਪਲ ਪਾਈਆਂ ਜਾਂ ਐਪਲ ਤੋਂ ਬਣਿਆ ਸਟੱਫ ਹੋ ਗਿਆ, ਹਨੀ ਹੋ ਗਿਆ, ਕਾਫੀ ਚੀਜ਼ਾਂ ਆਰਗੈਨਿਕ ਵਗੈਰਾ ਚੀਜ਼ਾਂ ਮਿਲਦੀਆਂ ਉੱਧਰੋਂ। ਤੇ ਉਧਰਲੇ ਪਾਸੇ ਇਹਨਾਂ ਦਾ ਇੱਕ ਫਾਰਮ ਵੀ ਆ, ਜਿੱਥੇ ਬੱਚਿਆਂ ਨੂੰ ਲੈ ਕੇ ਜਾਂਦੇ ਆ, ਦਿਖਾਉਂਦੇ ਆ ਫਾਰਮ ਵਾਲੀਆਂ ਚੀਜ਼ਾਂ।
Let me take you and the kids. Okay, let me get one
Pumpkin ਦਾ ਪ੍ਰਾਈਸ ਲਿਖਿਆ, ਆਹ ਵਾਲੇ ਪੰਪਕਿਨਾਂ ਦਾ। ਤਿੰਨ ਹੈ ਜਿਹੜੇ, ਕੋਈ ਵੀ ਵੱਡੇ ਛੋਟੇ ਤਿੰਨ ਚੱਕੋ, ਉਹ 35 ਦੇ ਆ। ਜੇ ਊਂ ਲੈਣਾ ਇੱਕ ਅੱਧਾ ਤਾਂ ਫਿਰ ਪਰ ਪਾਉਂਡ ਹੈ 40 ਸੈਂਟ।
It has like green specks on it.
ਪਾਰਕਿੰਗਾਂ ਇਹਨਾਂ ਦੀਆਂ ਹੁੰਦੀਆਂ 1, 2, 3, ਤੇ ਇੱਧਰਲੇ ਪਾਸੇ ਵੀ ਦੋ ਤਿੰਨ ਇੱਧਰਲੇ ਪਾਸੇ ਆ, ਪੰਜ ਛੇ ਪਾਰਕਿੰਗਾਂ ਲਾਟ ਆ। ਉਹ ਸਾਹਮਣੇ ਐਪਲ ਦੇ ਆਰਚਰਡ ਆ। ਤੇ ਇਹ ਮੇਰੇ ਖਿਆਲ 'ਚ ਜੂਨ ਜੁਲਾਈ 'ਚ ਇਹ ਸਟ੍ਰਾਬੇਰੀ ਪਿਕਿੰਗ ਸਟਾਰਟ ਕਰਦੇ ਹੁੰਦੇ ਆ। ਤੇ ਹੁਣ ਇਹਨਾਂ ਦਾ ਹੈਲੋਵੀਨ ਵਾਲਾ ਹੋ ਜਾਂਦਾ ਤਾਂ ਫਿਰ ਹੁਣ ਆ ਪੰਪਕਿਨ ਵਗੈਰਾ ਤੇ Apple picking ਸਟਾਰਟ ਹੋ ਜਾਂਦੀ ਹੈ। ਬਾਕੀ ਤੁਹਾਨੂੰ ਤੁਰ ਫਿਰ ਕੇ ਦਿਖਾਉਣੇ ਆ, ਦੇਖਿਓ, ਬਣੇ ਰਹੋ ਨਾਲ। ਬਹੁਤ ਦੁਨੀਆ, ਮੁਲਕ ਉਲਟਿਆ ਪਿਆ ਇੱਥੇ ਆ ਕੇ, ਮੁਲਕ ਪੂਰਾ। ਟੋਰਾਂਟੋ ਦੇ ਹਾਈਵੇ ਤੇ ਵੀ ਤੁਸੀਂ ਬੋਰਡ ਲੱਗੇ ਦੇਖੇ ਹੋਣੇ ਆ, ਜਿਹੜਾ ਆਪਣਾ ਬਰੈਂਪਟਨ ਦਾ, ਸੌਰੀ, 410 ਹਾਈਵੇ ਆ, ਉਹਦੇ ਤੇ Downy's farm ਦਾ ਐਗਜ਼ਿਟ ਦਾ ਬੋਰਡ ਲੱਗਿਆ ਹੁੰਦਾ ਵੀ ਮੇਫੀਲਡ ਤੋਂ ਐਗਜ਼ਿਟ ਲਓ ਤੇ ਹਾਰਟ ਲੇਕ ਤੋਂ ਆਓ ਸਿੱਧਾ Downy's farm. ਬਹੁਤ ਵੱਡਾ ਫਾਰਮ ਹੈ ਇਹ ਤੇ ਕਾਫੀ ਚੀਜ਼ਾਂ ਇੱਧਰ। ਉਹੀ ਤੁਹਾਨੂੰ ਦੱਸਿਆ ਸੀਗਾ ਵੀ ਇੱਧਰਲੇ ਪਾਸੇ ਇਹਨਾਂ ਦੀ ਆ ਸ਼ਾਪ ਹੈਗੀ, ਉਧਰੋਂ ਐਂਟਰੀ ਆ ਤੇ ਇੱਧਰੋਂ ਐਗਜ਼ਿਟ ਆ।
ਉਧਰਲੇ ਪਾਸੇ ਇਹਨਾਂ ਦਾ ਉਹ ਫਾਰਮ ਜਾ ਆ ਜਾਂਦਾ ਤੇ farm yard play area children ਲਈ, ਬੱਚਿਆਂ ਲਈ, ਜੇ ਫੈਮਿਲੀ ਆਏ ਹੋ ਤੁਸੀਂ, ਹਨਾ। ਤੇ ਵਾਸ਼ਰੂਮ ਵਗੈਰਾ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ। ਇੱਕ ਉਹ ਲੱਗਿਆ ਹੋਇਆ ਫਰੈਂਚ ਫਰਾਈਜ਼ ਵਾਲਾ ਟਰੱਕ, ਫੂਡ ਟਰੱਕ। ਤੇ ਆ ਛੋਟੇ ਛੋਟੇ ਪੰਪਕਿਨ ਦਿਖਾ ਦੇ।
ਦਿਖਾ ਚੱਕ ਕੇ ਕਹਾ। ਆ ਸਾਰੇ ਬਾਹਲੇ ਚਿੱਟੇ ਆ। ਕਿਉਂ ਚਿੱਟਾ? ਮੂਰਖ ਯਾਰ ਵੀ ਇਹ ਲੋਕਾਂ ਦਾ ਧਿਆਨ ਖਿੱਚਣ ਵਾਸਤੇ ਚੰਗੇ ਕੰਮ ਕਰਦੇ ਆ, ਆਪਣੇ ਮਾੜੇ ਕੰਮ ਕਰਦੇ ਆ ਮੇਰੇ ਸਾਲੇ। ਉਹ ਕਿਸਾਨਾਂ ਨੂੰ
ਯੈਸ ਅਰਸ਼ ਨੇ ਯੈਸ।
ਆਪਣਾ ਪਿਆ ਉਲਝਿਆ ਪਿਆ, ਇੰਡੀਆ ਉਲਝਿਆ ਪਿਆ ਸਾਰਾ। ਇੰਡੀਆ ਉਲਝਿਆ ਪਿਆ।
ਹੁਣ ਇੱਥੇ ਅਸੀਂ ਇਧਰੋਂ ਫੋਟੋ ਫਾਟੋਆਂ ਖਿੱਚ ਲਈਆਂ ਤੇ ਹੋਰ ਤਾਂ ਇਧਰੋਂ ਕੁਝ ਕਰਨਾ ਨਹੀਂ ਸੀ। ਸ਼ਾਇਦ ਐਪਲ ਉਪਲ ਪਾਈ ਜਾਂ ਕੁਝ ਲੈ ਕੇ ਜਾਵਾਂਗੇ, ਉਹ ਇਧਰੋਂ ਲੈ ਜਾਵਾਂਗੇ ਜਾਂ ਉਧਰੋਂ ਵੀ, ਉਧਰ ਵੀ ਹੈਗੀ ਇੱਕ ਇਹਨਾਂ ਦੀ। ਹੁਣ ਅਸੀਂ ਚੱਲੇ ਆ ਉਧਰ ਨੂੰ Apple picking ਕਰਨ। ਆ ਜਿਹੜਾ ਫਾਰਮ ਦਾ ਮੇਨ ਹੈ, ਇੱਥੋਂ ਫਿਰ ਉਹ ਸਾਹਮਣੇ ਇਧਰਲੇ ਪਾਸੇ ਇੱਥੇ ਉਹ ਬੋਰਡ ਲੱਗਿਆ ਹੋਇਆ ਉਹ ਸੀ, ਉੱਥੋਂ ਦੀ ਐਂਟਰੈਂਸ ਹੈ Apple picking ਕਰਨ ਜਾਣ ਦੀ। ਤੇ ਉੱਥੇ ਅੱਗੇ ਟਰੈਕਟਰ ਤੇ ਗੇਟ ਤੋਂ ਐਂਟਰੀ ਕਰਦੇ ਆ ਆਪਾਂ ਲੈ ਕੇ, ਜਿਵੇਂ ਇੱਕ ਪੋਲੀਥੀਨ ਦਾ ਬੈਗ ਹੁੰਦਾ, ਇੱਕ ਹੁੰਦਾ ਕੱਪੜੇ ਦਾ ਬੈਗ, ਉਹਦੇ ਅਲੱਗ-ਅਲੱਗ ਚਾਰਜਸ ਹੁੰਦੇ ਆ। ਵੀ ਜੇ ਤੁਸੀਂ ਦੋ ਜਾਣੇ ਹੋ ਤਾਂ ਇੱਕ ਪੋਲੀਥੀਨ ਜਿਹੀ ਦਾ ਬੈਗ ਜਿਹਾ ਲੈਣਾ ਇਨਫ ਹੁੰਦਾ, ਤੇ ਜੇ ਤੁਸੀਂ ਜ਼ਿਆਦਾ ਜਾਣੇ ਹੋ ਫਿਰ ਉਹ ਕਹਿ ਦਿੰਦੇ ਆ ਵੀ ਤੁਸੀਂ ਬੈਗ ਵੱਡਾ ਲਓ। ਤੇ ਆਪਾਂ ਅੱਜ ਵੱਡਾ ਬੈਗ ਹੀ ਲੈ ਕੇ ਜਾਵਾਂਗੇ ਕਿਉਂਕਿ ਆਪਾਂ ਜਾਣੇ ਵੀ ਚਾਰ ਜਾਣੇ ਆ, ਤੇ ਪਰ ਉੱਦਾਂ ਵੀ ਆਪਾਂ ਖਾਣ ਵਾਲੇ ਵੀ ਘਰੇ ਸੁੱਖ ਨਾਲ ਬਹੁਤ ਆਂਗੇ, ਤੇ ਫਿਰ ਆਪਾਂ ਜ਼ਿਆਦਾ ਵਾਲਾ ਹੀ ਲੈ ਕੇ ਚੱਲਾਂਗੇ। ਤੇ ਅੱਗੇ ਫਿਰ ਉਹ ਟਰੈਕਟਰ ਤੇ ਲੈ ਕੇ ਜਾਂਦੇ ਆ, ਟਰੈਕਟਰ ਤੇ ਅੱਗੇ ਫਾਰਮ ਜਿੱਥੇ ਉਹਨਾਂ ਨੇ ਜਿਵੇਂ ਹੁਣ ਆਹ ਸੇਬ ਆ, ਇਹਨਾਂ ਦੀ ਹਲੇ ਤੜਾਈ ਸ਼ੁਰੂ ਨਹੀਂ ਹੋਈ, ਇੱਧਰ ਨਹੀਂ ਉਹਨਾਂ ਨੇ ਲੈ ਕੇ ਜਾਣਾ। ਹੁਣ ਜਿਹੜੇ ਜਿਹੜੇ ਔਰਚਰਡ ਦੀ ਤੜਾਈ ਸ਼ੁਰੂ ਹੋ ਗਈ ਹੋਈ, ਉਹ ਔਰਚਰਡ ਦੀਆਂ ਆਇਲਾਂ 'ਚ ਲੈ ਕੇ ਜਾਣਾ। ਤੇ ਉਵੇਂ ਆਇਲਾਂ ਦੇ ਮੂਹਰੇ ਲਿਖਿਆ ਹੋਊਗਾ ਵੀ ਇਹ ਕਿਹੜੀ ਬਰੀਡ ਦਾ ਐਪਲ ਆ। ਜਿਵੇਂ ਆਹ ਗਾਲਾ ਗੁਲਾ ਆ ਗਿਆ, ਹਨਾ। ਗਾਲਾ ਆਪਾਂ ਜ਼ਿਆਦਾ ਖਾਂਦੇ ਹਾਂ ਕਿਉਂਕਿ ਇਹ ਥੋੜ੍ਹਾ ਜਿਹਾ ਖਾਣ 'ਚ ਸਵਾਦ ਮਿੱਠਾ ਹੁੰਦਾ। ਤੇ ਬਾਕੀ ਦੇਖਦੇ ਹਾਂ ਕਿਹੜੇ ਕਿਹੜੇ ਮਿਲਦੇ ਆ। ਤੁਸੀਂ ਮਿਕਸ ਵੀ ਤੋੜ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਤੁਸੀਂ ਇੱਕ ਬਰੀਡ ਹੀ ਤੋੜਨੀ ਆ, ਤੁਸੀਂ ਮਿਕਸ ਵੀ ਤੋੜ ਸਕਦੇ ਹੋ। ਜਿਹੜਾ ਤੁਸੀਂ ਖਾ ਕੇ ਦੇਖ ਲਓ, ਜਿਹੜਾ ਤੁਹਾਨੂੰ ਸਵਾਦ ਲੱਗਦਾ ਉਹ ਵਾਲੇ ਤੁਸੀਂ ਤੋੜ ਲਓ। ਖਾਣ ਦੇ ਅੰਦਰ ਕੋਈ ਚਾਰਜਸ ਨਹੀਂ ਹੈਗੇ, ਤੁਸੀਂ ਖਾ ਸਕਦੇ ਹੋ ਜਿੰਨੇ ਮਰਜ਼ੀ। ਤੇ ਪਰ ਬੈਗ 'ਚ ਬਸ ਜਿੰਨੇ ਤੁਸੀਂ ਭਰ ਸਕਦੇ ਹੋ ਉਹੀ ਬਾਹਰ ਲੈ ਕੇ ਆਉਣੇ ਆ, ਕਿਉਂਕਿ ਬੈਗ ਦਾ ਪ੍ਰਾਈਸ ਹੁੰਦਾ। ਬੈਗ 'ਚ ਬਸ ਇਹਨਾਂ ਨੇ ਪਹਿਲਾਂ ਹੀ ਮਿਣ ਕੇ ਲਾਇਆ ਹੋਇਆ ਵੀ ਇਹ 'ਚ ਇੰਨੇ ਕੁ ਕਿਲੋ ਆਉਣੇ ਆ, ਹਨਾ, ਉਸ ਹਿਸਾਬ ਨਾਲ ਪ੍ਰਾਈਸ ਰੱਖਿਆ ਹੋਇਆ। ਤੇ ਬਾਕੀ ਅੱਗੇ ਚੱਲ ਕੇ ਦੇਖਦੇ ਹਾਂ ਕੀ ਬਣਦਾ। ਆਪਾਂ ਮੰਮੀ ਡੈਡੀ ਨੂੰ ਨਾਲ ਲੈ ਕੇ ਆਏ ਹੋਏ ਆ, ਇਹਨਾਂ ਨੂੰ ਦਿਖਾਉਣ ਵੀ ਐਪਲ ਸੇਬ ਕਿਵੇਂ ਤੋੜੇ ਜਾਂਦੇ ਆ। ਮੈਂ ਤਾਂ ਨਿਊਜ਼ੀਲੈਂਡ ਤੋੜਦਾ ਰਿਹਾ, ਪੈਸੇ ਮਿਲਦੇ ਰਹੇ ਆ ਉਸ ਚੀਜ਼ ਦੇ, ਪਿਕਿੰਗ ਦੇ। ਜਿਵੇਂ ਕੀਵੀ ਪਿਕਿੰਗ ਹੁੰਦੀ ਹੈ, Apple picking ਹੁੰਦੀ ਹੈ। ਇੱਥੇ ਲੋਕ ਸ਼ੌਂਕ ਨਾਲ ਆਪ ਸ਼ਹਿਰੀ ਲੋਕ ਆ ਇਹ ਜਿਹੜੇ ਆਏ ਹੋਏ ਆ ਇੱਥੇ ਪਿੰਡ 'ਚ। ਆ Caledon ਪਿੰਡ ਆ ਜਿਹੜਾ ਆਪਾਂ ਜਿਹਦੇ 'ਚ ਫਿਰਦੇ ਆ, ਫਾਰਮ ਆ ਇਹ। ਤੇ ਇੱਥੇ ਸ਼ਹਿਰੀ ਗੋਰੇ, ਸ਼ਹਿਰੀ ਆਪਣੇ ਪੰਜਾਬੀ ਵੀ ਸ਼ਹਿਰੀ ਜਿਹੜੇ ਹੈਗੇ ਆ ਜਾਂ ਪਿੰਡਾਂ ਵਾਲੇ ਵੀ ਹੈਗੇ ਆ, ਉਹ ਵੀ ਆਉਂਦੇ ਆ। ਉਹ ਆਉਂਦੇ ਆ ਵੀ ਦੇਖੀਏ ਕਿਵੇਂ ਸੇਬ ਲੱਗੇ ਆ ਦਰਖਤਾਂ 'ਤੇ, ਕਿਵੇਂ ਤੋੜਦੇ ਆ, ਹਨਾ। ਉਹ ਇੱਕ ਕਰਨ ਆਉਂਦੇ ਆ, ਕਹਿ ਲਈਏ ਐਕਸਪੀਰੀਅੰਸ ਕਰਨ ਆਉਂਦੇ ਆ। ਤੇ ਸੌਰੀ, ਉਹ ਦੇਖੋ ਛੱਲੀਆਂ ਦੀ, ਸੇਬਾਂ ਦੀ ਬਾਹਰ ਲਾਈ ਹੋਈ ਹੈ। ਜੇ ਤੁਸੀਂ ਨਹੀਂ ਤੋੜਨੇ ਤਾਂ ਤੁਸੀਂ ਇੱਥੋਂ ਲਿਜਾ ਸਕਦੇ ਹੋ, ਜੇ ਆਪਦਾ ਪਿਕ ਕਰਨੇ ਨਹੀਂ ਹੈਗੇ ਤੁਸੀਂ। ਤੇ ਉਹ ਆ ਗਿਆ ਅੱਗੇ Downy's strawberry and apple farm. ਪੂਰਾ ਵਾਸ਼ਰੂਮ ਵੂਸ਼ਰੂਮ ਲਾਏ ਹੋਏ ਇਹਨਾਂ ਨੇ ਪੋਰਟੇਬਲ। ਸਾਨੂੰ ਇੱਥੇ ਆਉਂਦਿਆਂ ਨੂੰ ਤਿੰਨ, ਐਤਕੀ ਮੈਨੂੰ ਖਿਆਲ 'ਚ ਅਸੀਂ ਚੌਥੀ ਵਾਰ ਆਏ ਹਾਂ। ਹਾਂ, ਤੀਜੀ ਜਾਂ ਚੌਥੀ ਵਾਰ। ਇੱਥੇ ਕਾਫੀ ਟਾਈਮ ਹੋ ਗਿਆ ਸਾਨੂੰ ਆਉਂਦਿਆਂ ਨੂੰ। ਹਰ ਵਾਰ ਅਸੀਂ Apple picking ਕਰਕੇ ਜਾਂਦੇ ਹਾਂ। ਤੇ ਉਹ ਸਾਹਮਣੇ ਦੋ ਐਂਟਰੈਂਸ ਆ, ਉੱਥੋਂ ਲਾਈਨਾਂ ਲੱਗੀਆਂ ਹੋਈਆਂ। ਬਸ ਉੱਥੋਂ ਤੁਸੀਂ ਬੈਗ ਖਰੀਦਣਾ, ਬੈਗ ਦਾ ਪੇ ਕਰਕੇ ਤੁਸੀਂ ਅੰਦਰ ਜਾਣਾ ਤੇ ਫਿਰ ਤੁਹਾਨੂੰ ਟਰੈਕਟਰ ਲੈ ਕੇ ਜਾਊਗਾ। Welcome ਲਿਖਿਆ ਹੋਇਆ, welcome. ਨੋ ਬੈਗ, ਆਪਦਾ ਬੈਗ ਨਹੀਂ ਲੈ ਕੇ ਆਉਣਾ ਕਿਉਂਕਿ ਉਹ 'ਚ ਨਾ ਤੁਸੀਂ ਪਾ ਕੇ ਲੈ ਜਾਓ, ਠੀਕ ਆ। ਉਹਨਾਂ ਨੇ ਐਗਜ਼ਾਮਪਲ ਦੇ ਕੇ ਰੱਖਿਆ ਹੋਇਆ। ਤੇ ਪਿਕਿੰਗ ਪ੍ਰਾਈਸ 10 LB ਦਾ ਬੈਗ $26, 20 LB ਦਾ ਬੈਗ $42।
ਤੇ ਜੇ ਤੁਸੀਂ ਤਿੰਨ ਜਾਣੇ ਹੋ ਤਾਂ 10 LB ਵਾਲਾ ਲੈ ਸਕਦੇ ਹੋ। ਜੇ ਤੁਸੀਂ ਪੰਜ ਜਾਂ ਪੰਜ ਤੋਂ ਵੱਧ ਹੋ, ਤੁਸੀਂ 42 LB, 42 dollar ਵਾਲਾ 20 LB ਵਾਲਾ ਲੈ ਸਕਦੇ ਹੋ। ਉਹ ਵੱਡੇ ਹੀ ਲੈਣਾ ਪੈਣਾ, ਆਪਾਂ ਚਾਰ ਜਾਣੇ ਆ, 42 ਡਾਲਰ ਵਾਲਾ।
All the mussels are right here. One singular little mussel.
Hi, can I have the 20 LB, please?
For four people?
Yeah, we are four people. Thank you very much. ਆ ਉਹਨਾਂ ਨੇ ਟਿਕਟ ਦਿੱਤੀ ਇੱਕ ਤੇ ਆਹ ਬੈਗ ਹੈ 20 LB ਵਾਲਾ ਤੇ ਇਹ ਟਿਕਟ ਸਾਂਭ ਕੇ ਰੱਖਣੀ ਹੈ ਕਿਉਂਕਿ ਜਦੋਂ ਆਪਾਂ ਐਗਜ਼ਿਟ ਕਰਾਂਗੇ, ਇਹ ਟਿਕਟ ਦੇ ਕੇ ਆਪਦਾ ਬੈਗ ਆਪਾਂ ਇਹ ਲੈ ਜਾਣਾ। ਤੇ Morning.
Morning. Wagon ride's happening at the end of the second red barn.
Thank you very much, brother. ਤੇ ਇੱਧਰ ਜੇ ਤੁਸੀਂ ਇਕੱਲੀਆਂ ਫੋਟੋ ਫਾਟੋ ਖਿੱਚ ਕੇ ਜਾਣਾ ਤਾਂ ਤੁਸੀਂ ਇੱਧਰ ਦੀ ਲੰਘ ਸਕਦੇ ਹੋ। ਜੇ ਤੁਸੀਂ ਪਿਕਿੰਗ ਨਹੀਂ ਕਰਨੀ ਐਪਲ ਦੀ, ਹੈ ਨਾ, ਜਾਂ ਤੁਸੀਂ ਇੱਥੇ ਹੀ ਕੱਟਿਆ ਕਟਾਇਆ ਪਹਿਲਾਂ ਹੀ ਤੋੜਿਆ ਤੜਾਇਆ ਜੇ ਲੈ ਕੇ ਜਾਣਾ ਤਾਂ ਤੁਸੀਂ ਇੱਧਰ ਦੀ ਲੰਘ ਸਕਦੇ ਹੋ। ਉਧਰੋਂ ਆ ਕੇ ਸਿੱਧਾ ਉਧਰੋਂ ਆ ਕੇ ਇੱਥੇ ਫੋਟੋ ਫਾਟੋ ਕਰਕੇ ਜਾ ਸਕਦੇ ਹੋ ਤੁਸੀਂ। ਤੇ ਇੱਧਰ ਆ ਛੋਟੇ ਦਰਖਤ ਲੱਗੇ ਹੋਏ। ਪੁਰਾਣਾ ਟਰੈਕਟਰ। ਇੱਧਰਲੇ ਸੁੱਕੇ ਆ, ਨਵੇਂ, ਇਹ ਨਵੇਂ ਨਹੀਂ ਹੈਗੇ, ਇੱਧਰਲੇ ਦੋਨੇ ਨਵੇਂ ਆ ਟਾਇਰ। ਹਾਂ, ਕਿਉਂਕਿ ਫੋਟੋ ਇੱਧਰੋਂ ਖਿੱਚਦੇ ਆ ਨਾ, ਇਹ ਚੱਲਦਾ ਨਹੀਂ, ਚਲਾਉਂਦੇ ਨਹੀਂ ਹੈਗੇ। ਪਰ ਟਰੈਕਟਰ ਆਪਾਂ ਨੂੰ ਇਹੋ ਜਿਹਾ ਹੀ ਆਊਗਾ, ਟਰਾਲੀ ਆਊਗੀ, ਵੈਗਨ ਜਿਹਨੂੰ ਕਹਿੰਦੇ ਆ ਇਹ। ਇੱਧਰ ਲੈਣ ਆਉਂਦੀ, ਉਹ ਖੜੀ ਜਿਵੇਂ ਇੱਕ ਆਈ, ਉਹ ਸਾਹਮਣੇ ਟਰੈਕਟਰ ਲੈਣ ਆਇਆ ਖੜਾ ਹੋਇਆ। ਆ ਬੈਗ ਜਿਵੇਂ 20 LB ਦਾ ਇਹ ਭਰ ਕੇ ਲਈ ਜਾਂਦੇ ਆ, ਆਈਂ ਭਰ ਕੇ ਲੈ ਕੇ ਆਉਂਦੇ ਆ। ਤੇ ਇਹਨਾਂ ਦਾ ਫਾਰਮ ਆ। ਟਰੈਕਟਰ ਇੱਕ ਆਉਂਦਾ, ਇੱਕ ਜਾਂਦਾ। ਵੈਗਨ ਜਿਹਨੂੰ ਇਹ ਟਰਾਲੀ ਨੂੰ ਵੈਗਨ ਕਹਿੰਦੇ ਆ, ਵੈਗਨ, ਉਹਦੇ 'ਚ ਬੰਦੇ ਬਹਿ ਬਹਿ ਕੇ ਜਾਂਦੇ ਆ। ਉਹ ਔਰਚਰਡ 'ਚ ਲਾਉਂਦੇ ਆ ਦੱਸ ਕੇ ਵੀ ਜੇ ਕਿਸੇ ਨੇ ਗਾਲਾ ਤੋੜਨਾ ਇੱਥੇ, ਜੇ ਕਿਸੇ ਨੇ ਹਨੀ ਕ੍ਰਿਪਸ ਤੋੜਨਾ, ਉਹ ਇੱਥੇ ਉਤਰੋ।
ਉਸ ਹਿਸਾਬ ਨਾਲ। ਅੱਗੇ ਵੀ ਅਸੀਂ ਦੋ ਤਿੰਨ ਵਾਰੀ ਇੱਥੇ ਆਏ ਆ, ਤਿੰਨ ਨਹੀਂ, ਤਿੰਨ ਚਾਰ ਵਾਰੀ, ਤੇ ਕਦੇ ਇੰਨੀ ਭੀੜ ਨਹੀਂ ਦੇਖੀ, ਕਦੇ ਇੰਨੇ ਲਾਈਨ ਨਹੀਂ ਦੇਖੀ। ਤੇ ਹੁਣ ਕਿੱਡੀ ਵੱਡੀ ਲਾਈਨ ਸਾਡੇ ਮਗਰ ਵੀ ਹੈ ਤੇ ਸਾਡੇ ਆ ਮੂਹਰੇ ਵੀ ਹੈ। ਐਡੀ ਵੱਡੀ ਲਾਈਨ ਲੱਗੀਆਂ ਹੋਈਆਂ ਇੱਥੇ, ਪਹਿਲਾਂ ਕਦੇ ਨਹੀਂ ਦੇਖੀਆਂ ਇੰਨੀਆਂ ਲਾਈਨਾਂ। ਇੰਨੇ ਰਸ਼ 'ਚ ਕਦੇ ਨਹੀਂ ਆਏ ਅਸੀਂ, ਰਸ਼ ਨਹੀਂ ਹੁੰਦਾ।
Your four main varieties are going to be Empire, Honeycrisp, Ambrosia, and Gala. Please stay seated during the tractor ride there. Are there any questions?
No, Thanks.
No. Okay, we're good to go, Campbell. Yeah, you can walk along this side.
ਇੱਧਰ ਆ ਸਟ੍ਰਾਬੇਰੀ ਦਾ ਹੈਗਾ, ਆ ਸਟ੍ਰਾਬੇਰੀ ਵਾਲੇ ਆ।
ਇਹਦੇ ਨੰਬਰ
ਆ ਹੁਣ ਇੱਥੋਂ ਵੈਗਨ ਚੋਂ ਲਾਤਾ ਸਾਨੂੰ। ਹੁਣ ਕਹਿੰਦੇ ਜਿਹੜਾ ਤੁਹਾਨੂੰ ਪਸੰਦ ਆ, ਜਿਹੜਾ ਸੇਬ ਤੁਹਾਨੂੰ ਪਸੰਦ ਆ, ਉਹ ਵਾਲਾ ਤੋੜ ਲਓ। ਆਪਾਂ ਗਾਲਾ 'ਚ ਜਾਵਾਂਗੇ, ਗਾਲਾ ਰੈਡੀ ਹੈ। ਰੈਡੀ ਦੇ ਸੱਚ ਸਟਿੱਕਰ ਲੱਗੇ ਹੁੰਦੇ, ਜਿਹੜੀ ਜਿਹੜੀ ਆਇਲ ਰੈਡੀ ਆ ਉਹਦੇ ਸਟਿੱਕਰ ਲੱਗੇ ਹੁੰਦੇ ਆ ਵੀ ਆਹ ਬੋਰਡ ਵੀ ਇਹ ਰੈਡੀ ਹੈ ਪਿਕ।
ਕੀ ਬਣਾ?
ਕਿਵੇਂ ਆ, ਸਵਾਦ ਆ?
ਬਹੁਤ ਸਵਾਦ।
ਮਿੱਠਾ?
ਹੈ ਠੀਕ ਹੈ।
ਸ਼ਹਿਦ ਹੀ ਹੈ। ਕੀ ਹੋ ਗਿਆ ਹਰਸ਼ ਨੇ? It's okay ਹਰਸ਼ ਨੇ।
ਬਹੁਤ ਸਵਾਦ ਹੈ। ਕਮਾਦੋ ਕੁਮਾਰ ਸੇ ਤੇ ਨਿੱਕਾ ਜਿਹਾ ਬੂਟਾ, ਨਿੱਕਾ ਜਿਹਾ ਬੂਟਾ ਹੈ, 100 ਜਿਹੜੇ ਲੱਗੀ ਹੈ, ਤੇਰੇ ਹੀ ਲੱਗਦੇ ਜੀ ਇੰਨੇ ਮਿੱਠੇ ਹੈਂ।
ਆ ਦੁਬਾਰਾ ਸੁਣ ਲਓ ਤੁਸੀਂ, ਜਿਹੜਾ ਸੇਬ ਤੋੜਨਾ ਉਹ ਸੇਬ ਆਪਾਂ ਐਂ ਖਿੱਚਣਾ ਨਹੀਂ ਹੈਗਾ ਥੱਲੇ ਨੂੰ। ਜੇ ਆਪਾਂ ਖਿੱਚਾਂਗੇ ਫਿਰ ਉਹ ਸੇਬ ਦੀ ਨਾਲੇ ਤਾਂ ਡੰਡੀ ਟੁੱਟ ਜੂਗੀ ਤੇ ਨਾਲੇ ਜਦੋਂ ਆਪਾਂ ਹੱਥ ਦੇ ਜਿਹੜੇ ਆਪਾਂ ਖਿੱਚ ਕੇ ਤੋੜਾਂਗੇ, ਉਹ ਖਿੱਚੇ ਦੇ ਨਿਸ਼ਾਨ ਪੈ ਜਾਣਗੇ, ਫਿਰ ਸੇਬ ਜ਼ਿਆਦਾ ਟਾਈਮ ਰਹਿਣਾ ਨਹੀਂ, ਖਰਾਬ ਹੋ ਜਾਊਗਾ। ਜਦੋਂ ਸੇਬ ਨੂੰ ਤੋੜਨਾ ਹੈ ਨਾ, ਉਦੋਂ ਉਹਨੂੰ ਐਂ ਤਾਂਹ ਨੂੰ ਚੱਕ ਕੇ ਤੋੜਨਾ, ਤਾਂਹ ਨੂੰ, ਥੱਲੇ ਨੂੰ ਲੌਂਕਦਾ ਸੇਬ, ਐਂ ਤਾਂਹ ਨੂੰ ਚੱਕ ਕੇ ਤੋੜੋ ਤੇ ਉਹ ਡੰਡੀ ਨਾਲ ਆ ਜੂਗੀ ਤੇ ਜਮਾਂ ਜ਼ੋਰ ਨਹੀਂ ਲੱਗਣਾ ਤੇ ਸੇਬ ਟੁੱਟ ਜੂਗਾ, ਫਿਰ ਉਹ ਸੇਬ ਖਰਾਬ ਨਹੀਂ ਹੋਣਾ। ਤੇ ਜਦੋਂ ਸੇਬ ਲਿਫਾਫੇ 'ਚ ਵੀ ਪਾਉਣੇ ਆ, ਉਦੋਂ ਬੋਝ ਕੇ ਦੇਣੇ ਰੱਖਣਾ, ਇੱਕ ਦੂਜੇ ਦੇ ਮਾਰਨਾ ਨਹੀਂ। ਜੇ ਮਾਰਿਆ ਫਿਰ ਦਾਗ ਪੈ ਜੂਗਾ ਤੇ ਫਿਰ ਉੱਥੋਂ ਖਰਾਬ ਹੋ ਜਾਊਗਾ ਸੇਬ। ਠੀਕ ਹੈ।
ਕਿੰਨੇ ਦਾ ਬੈਗ ਮਿਲਿਆ?
ਇਹ $42।
ਵੈਰੀ ਇਹ ਕੋਈ ਬਾਗ ਕੇ ਬਾਗ ਜੋ
ਥੱਲੇ ਕਰਕੇ ਆਏ, ਕਿਸੇ ਨੇ ਦੰਦੀ ਮਾਰੀ ਇਹਦੇ ਤੇ ਕੰਜਰ ਦੇ ਨੇ, ਤੋਤਾ ਹੀ ਬਣ ਗਿਆ ਕੋਈ। ਨਾਣੀ ਤੇ ਲੱਗੀ ਲੱਗੀ ਤੇ ਦੰਦੀ ਮਾਰ ਗਿਆ ਕੋਈ ਕੰਜਰ ਦਾ ਕਮਲਾ।
ਡਿੱਗੇ ਪਏ ਆ।
ਵੀ ਆ ਜਿਹੜੇ ਡਿੱਗੇ ਪਏ ਆ, ਇਹ ਜਾਂ ਤਾਂ ਆਪ ਦੀ ਆਪ ਗਿਰ ਕੇ ਵੀ ਡਿੱਗਦੇ ਆ ਜਾਂ ਲੋਕ ਸਿੱਟ ਦਿੰਦੇ ਆ।
ਜਾਂ
ਲੋਕ ਘੱਟ ਸਿੱਟਦੇ ਹੋਣੇ, ਆਪ ਦੀ ਆਪ ਜ਼ਿਆਦਾ ਡਿੱਗਦੇ ਆ। ਆਹ ਦੇਖ, ਆਹ ਸਿੱਟਤਾ ਇੱਕ।
ਇਹ ਬੰਜ ਬੰਜ ਗੱਡੇ ਨਾਲ ਲਾਏ ਹੋਏ ਆ। ਚੱਕੀ।
ਹਾਂ, ਇਹ ਭਾਰਾ ਜ਼ਿਆਦਾ ਹੋ ਗਿਆ।
ਭਾਰਾ ਹੋਣ ਜਾਣ ਕਰਕੇ ਤੇ ਬਾਂਸ ਦੇ
ਬੰਜ ਨਾਲ ਲਾਏ ਆ।
ਬੰਜ ਨਾਲ ਸਪੋਰਟ ਦੇ।
ਵੀ ਹਾਂ, ਇਹਦੇ ਵੀ ਲਾਇਆ ਹੋਇਆ, ਦੇਖੋ।
ਸਪੋਰਟ।
ਸਪੋਰਟ ਲਾਈ ਵੀ ਆ।
ਚੱਕੀ, ਆ ਬੂਟਾ ਨਿੱਕਾ ਸਿਓ ਜ਼ਿਆਦੇ ਇਹਦੇ, ਇੰਨਾ ਇੰਨਾ ਲੱਗਿਆ। ਹਾਂ।
ਆਹ।
ਹਾਂ, ਸਿਓ।
ਹਾਂ।
ਬੂਟਾ ਬਹੁਤ ਛੋਟਾ।
ਪਤਲਾ ਹੈ ਬੂਟਾ ਨਾਲੇ, ਹਨਾ?
ਹਾਂ, ਪਤਲਾ ਜਿਹਾ, ਮੈਂ ਕਿਹਾ ਸਾਲ ਕੁ ਦਾ ਹੋਊਗਾ ਇਹ 2 ਸਾਲ।
ਕੀ ਕਹਿ ਸਕਦੇ ਆ।
ਠੀਕ ਸੇਬ ਆ ਦੇਖਣ ਨੂੰ ਤਾਂ ਸੋਹਣੇ ਲੱਗਦੀ।
ਆਹ ਹੈਗਾ ਮਿੱਠਾ, ਪਰ ਥੋੜਾ ਜਿਹਾ ਕਰੜਾ ਜਿਹਾ, ਪਰ ਮਿੱਠਾ ਪੂਰਾ।
ਠੀਕ ਹੈ।
ਜਿਹੋ ਜਿਹਾ ਆਪਣੇ ਸੇਬ ਹੁੰਦਾ ਉੱਥੇ ਪੰਜਾਬ, ਉਹੇ ਜਿਹਾ ਟੇਸਟ ਹੈ ਇਹਦਾ।
ਪੰਜਾਬ ਵਾਲਾ।
ਤੋੜ ਲਓ, ਆ ਬੂਟੇ ਤਾਂ ਵਾਧੂ ਹੈ।
ਲਿਆਓ, ਚਿੱਟਾ ਜਿਹਾ ਇਹ।
Mine's beautiful.
ਹਾਂ ਹਰਸ਼ ਨੇ, ਇਹ ਮਿੱਠਾ ਤੇਰੇ ਵਾਲਾ।
ਹਾਂ ਬਈ ਜੀ ਲੌਂਕੇ ਪਏ। ਬਹੁਤ ਹੀ ਭਰਿਆ ਪਿਆ ਜੀ। ਹਰੇਕ ਕਿਰਿਆ ਵਾ ਜੰਮਦੇ ਕਿਰਿਆ ਵਾ ਹੋਏ।
ਜੰਮਦੇ ਕਿਰਿਆ ਨਹੀਂ ਹੁੰਦਾ ਡੈਡੀ ਇਹ।
ਵੀ ਤੇ ਯਾਰ ਹੈ ਤੇ ਇੱਕੋ ਜੀ।
ਆਹ ਇੱਕੋ ਜਿਹੇ ਨਹੀਂ ਡੈਡੀ, ਜਿਹੜੇ ਜਿਵੇਂ ਹੁਣ ਜਿਹੜੀਆਂ ਆਈਲਾਂ 'ਚ ਆਪਾਂ ਨੂੰ ਲਾਇਆ ਨਹੀਂ, ਉਹ ਰੈਡੀ ਨਹੀਂ ਹੋਏ, ਉੱਥੇ ਕੱਚੇ ਆ, ਫਿਰ ਉਹਨਾਂ 'ਚ ਹੁਣ ਆਪਾਂ ਨੂੰ ਜਾਣ ਹੀ ਨਹੀਂ ਦਿੰਦੇ ਪਹਿਲਾਂ ਹੀ। ਉੱਥੇ ਲਿਖਿਆ ਹੋਇਆ ਵੀ ਬੰਦ ਆ ਇਹ। ਇਹਦਾ ਸਵਾਦ ਜਮਾ ਆਪਣੇ ਪੰਜਾਬ ਵਾਲੇ ਸੇਬ ਨਾਲ ਦਾ। ਇਹ ਸੇਬ ਦੇਖਣ ਨੂੰ ਵੀ ਉਹੋ ਜਿਹੀ ਆ, ਖਾਣ ਨੂੰ ਵੀ। ਇਹਦੀ ਉਧਰ ਜਾ ਕੇ ਉਧਰ ਨਾਮ ਲਿਖਿਆ ਹੋਇਆ ਕਾਰਨਰ ਤੇ, ਉਹ ਦੇਖਾਂਗੇ ਵੀ ਕਿਹੜੇ ਨਾਮ ਦੀ ਇਹ ਵੈਰਾਈਟੀ ਆ, ਵੀ ਜਿਹੜੀ ਪੰਜਾਬ ਵਾਲੇ ਨਾਲ ਦੀ ਆ।
ਇਹ ਤਾਂ ਇੰਨਾ ਕੀ ਹੋਊਗਾ ਇਹ ਤਾਂ।
ਐਂ ਲੈ ਕੇ ਜਾਂਦੇ ਆ ਇਹਨਾਂ ਨੂੰ ਇੱਧਰ ਨੂੰ। ਜਦੋਂ ਆਪਾਂ ਡਨ ਹੋ ਗਏ, ਫਿਰ ਟਰੈਕਟਰ ਆਊਗਾ, ਜਦੋਂ ਤੁਸੀਂ ਉਹਦੇ ਜਾ ਸਕਦੇ ਹੋ। ਜੇ ਟਰੈਕਟਰ ਤੇ ਨਹੀਂ ਜਾਣਾ ਤਾਂ ਤੁਸੀਂ ਤੁਰ ਕੇ ਵੀ ਲੰਘ ਸਕਦੇ ਹੋ। ਨਾਲ ਆਪਾਂ ਆਹ ਦੇਖੀਏ ਵੀ ਜਿਹੜੀ ਪੰਜਾਬ ਵਾਲੀ ਵੈਰਾਈਟੀ ਹੈ, ਇਹਦਾ ਨਾਂ ਕੀ ਹੈ, ਵੀ ਜਿਹੜਾ ਉਹਦੇ ਵਰਗਾ ਟੇਸਟ ਹੈ ਇਹਦਾ। ਅਸੀਂ ਇੱਧਰ ਪਾਰਕਿੰਗ ਲਾਈ ਹੈ। ਇਹ ਪਾਰਕਿੰਗ ਪਹਿਲਾਂ ਇਹਨਾਂ ਦੀ ਬਹੁਤ ਛੋਟੀ ਹੁੰਦੀ ਸੀ ਤੇ ਵੀ ਹੁਣ ਲੋਕੀ ਕਹਿੰਦੇ ਆ ਵੀ ਇਮੀਗ੍ਰੇਸ਼ਨ ਜ਼ਿਆਦੇ ਹੋ ਗਈ, ਪਰ ਉਨੇ ਕੁ ਲੋਕ ਵੀ ਜ਼ਿਆਦੇ ਆਉਂਦੇ ਆ। ਇਹੋ ਜਿਹੀਆਂ ਚੀਜ਼ਾਂ ਫਾਰਮ ਚੱਲਦੇ ਇਹਨਾਂ ਦੇ। ਹੁਣ ਆਹ ਇਹਨਾਂ ਦੀ ਪਾਰਕਿੰਗ ਬਹੁਤ ਵੱਡੀ ਹੋ ਗਈ ਇਹਨਾਂ ਦੀ, ਤੇ ਇੱਕ ਇਹਨਾਂ ਨੂੰ ਸਪੈਸ਼ਲ ਐਂਟਰੀ ਇੱਧਰ ਵੀ ਬਣਾਉਣੀ ਪੈ ਗਈ ਕਿਉਂਕਿ ਉੱਧਰ ਰਸ਼ ਹੋ ਜਾਂਦਾ। ਤੇ ਇਹ ਚੀਜ਼ ਮੈਂ ਵੀ ਨੋਟ ਕੀਤੀ ਹੈ। ਮੈਂ ਪਹਿਲਾਂ ਵੀਡੀਓ ਦੇ ਸ਼ੁਰੂ 'ਚ ਵੀ ਆਖਿਆ ਸੀਗਾ, ਜਦੋਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਕਿੰਨੇ ਲੋਕ ਇੱਥੇ ਜਿਹੜੇ ਆ ਵੀ ਆਏ ਹੋਏ ਆ, ਵੀ ਇੰਨਾ ਰਸ਼ ਮੈਂ ਕਦੇ ਨਹੀਂ ਦੇਖਿਆ। ਉਹਦਾ ਕਾਰਨ ਇਹ ਵੀ ਹੈ ਇੱਕ ਵੀ ਇਹਨਾਂ ਨੂੰ ਇੱਥੇ ਇੱਕ ਅੱਡ ਤੋਂ ਐਂਟਰੀ ਪੋਸਟ ਬਣਾਉਣੀ ਪੈ ਗਈ ਇਹ ਪਾਰਕਿੰਗ ਤੋਂ ਸਿੱਧਾ ਜਿਹੜੇ Apple picking ਲਈ ਆਉਂਦੇ ਆ। ਤੇ ਨਹੀਂ ਤਾਂ ਉਹੀ ਜਿਹੜਾ ਉਹ ਆਪਾਂ ਜਿੱਧਰੋਂ ਟਰੈਕਟਰ ਤੇ ਚੜ੍ਹ ਕੇ ਆਏ ਆ, ਉਹੀ ਵਾਲਾ ਜਿਹੜਾ ਸੀਗਾ ਐਂਟਰੀ ਪੁਆਇੰਟ ਸੀਗਾ ਤੇ ਉੱਥੋਂ ਟਰੈਕਟਰ ਤੇ ਆਉਂਦੇ ਸੀ। ਹੁਣ ਇੱਧਰ ਸਿੱਧਾ ਕਾਰ ਪਾਰਕਿੰਗ ਲਾ ਕੇ ਜਿਨ੍ਹਾਂ ਨੇ ਐਪਲ ਤੋੜਨੇ ਆ, ਕਿਉਂਕਿ ਆਹ ਵਾਲਾ ਔਰਚਰਡ ਰੈਡੀ ਆ, ਤੇ ਸਿੱਧੇ ਇਹ ਇੱਧਰੋਂ ਐਂਟਰੀ ਕਰਤੀ ਇਹਨਾਂ ਨੇ। ਬਸ ਇੱਥੇ ਤੁਸੀਂ ਆਪਦਾ ਬੈਗ ਬਾਏ ਕਰੋ ਤੇ ਸਿੱਧਾ ਸਟ੍ਰੇਟ ਆਈਲਾਂ 'ਚ ਜਾਓ, ਔਰਚਰਡ ਦੀਆਂ 'ਚ। ਜਿਹੜਾ ਗੁੱਦ ਜੀ ਵਰਗਾ ਸੇਬ ਸੀਗਾ, ਜਿਹੜੇ ਮੈਂ ਤਿੰਨ ਕਿ ਚਾਰ ਤੋੜੇ ਆ, ਇਹ ਖਾਣ ਨੂੰ ਮਿੱਠੇ ਆ, ਪੋਲੇ ਵੀ ਆ। ਜਿਹਦੇ ਦੰਦਾਂ ਦੁੰਦਾਂ ਦਾ ਥੋੜ੍ਹਾ ਜਿਹਾ ਚੱਕਰ ਆ, ਉਹਨਾਂ ਲਈ ਵਧੀਆ। ਮੈਕਿੰਟੋਸ਼ ਕਰਕੇ ਹੈਗਾ ਇਹਦਾ ਨਾਮ, ਜੇ ਮੈਂ ਸਹੀ ਲੈਂਦਾ ਹੋਵਾਂ। ਇਹ ਥੋੜ੍ਹੇ ਜਿਹੇ ਹੁੰਦੇ ਆ ਮੋਟੇ ਜਿਹੇ, ਭਾਰੇ ਜਿਹੇ, ਇਹਨਾਂ ਦੀ ਡੰਡੀ ਛੋਟੀ ਹੁੰਦੀ ਆ ਤੇ ਇਹ ਖਾਣ 'ਚ ਬਹੁਤ ਪੋਲੇ ਆ, ਮਿੱਠੇ ਠੀਕ ਠਾਕ ਹੀ ਹੁੰਦੇ ਆ, ਪਰ ਜਿਹੜਾ ਗਾਲਾ ਬਹੁਤ ਮਿੱਠਾ ਹੁੰਦਾ ਤੇ ਇਹ ਥੋੜ੍ਹਾ ਜਿਹਾ ਖਾਣ 'ਚ ਸਵਾਦ ਆ। ਇਹ ਆਪਾਂ ਨੂੰ ਮਤਲਬ ਹਰੇਕ ਬੰਦੇ ਨੂੰ ਇਹ ਖਾਣ 'ਚ ਸਵਾਦ ਵਧੀਆ ਲੱਗਦਾ ਤੇ ਜਾਣਿਆ ਪਛਾਣਿਆ ਜਿਹਾ ਲੱਗਦਾ, ਕਿਉਂਕਿ ਆਪਣੇ ਪੰਜਾਬ ਵੀ ਮੇਰੇ ਖਿਆਲ 'ਚ ਗਾਲਾ ਹੀ ਆਉਂਦਾ, ਕਿਉਂਕਿ ਇਹਦਾ ਟੇਸਟ ਉਵੇਂ ਦਾ। ਆਹ ਜਿਹੜਾ ਐਮਪਾਇਰ ਉੰਪਾਇਰ ਕਰਕੇ ਸੇਬ ਹੈ, ਇਹ ਦੇਖੋ ਕਿੰਨਾ ਲੱਗਿਆ ਹੋਇਆ ਵਿਚਾਰਾ, ਤੇ ਕੋਈ ਵੀ ਬੰਦਾ ਇਹਦੇ 'ਚ ਨਹੀਂ ਦਿਖਦਾ। ਉਹ ਜਿਹੜੇ ਬੰਦੇ ਦਿਖ ਰਹੇ ਆ, ਉਹ ਵੀ ਇਹ ਔਰਚਰਡ ਦੇ ਵਿੱਚ ਨਹੀਂ ਹੈਗੇ, ਉਹ ਜਸਟ ਟਰੈਕਟਰ ਤੋਂ ਉਤਰੇ ਆ ਤਾਂ ਕਰਕੇ ਉੱਥੇ ਖੜ੍ਹੇ ਆ, ਪਰ ਇਹ ਵਾਲੀ 'ਚ ਕੋਈ ਨਹੀਂ ਹੈਗਾ। ਦੇਖੋ, ਇਹ ਡੱਟੇ ਹੋਏ ਆ, ਇਹਨੂੰ ਕੋਈ ਨਹੀਂ ਤੋੜ ਰਿਹਾ, ਕਿਉਂਕਿ ਇਹ ਖਾਣ 'ਚ ਥੋੜ੍ਹਾ ਜਿਹਾ ਹਾਰਡ ਆ, ਮਿੱਠਾ ਘੱਟ ਆ। ਤੇ ਇਹਦਾ ਨਾਮ ਆਹ ਐਮਪਾਇਰ ਕਰਕੇ। ਆਹ ਜਿਹੜਾ ਹਨੀ ਕ੍ਰਿਸਪ ਹੈ, ਹਨੀ ਕ੍ਰਿਸਪ ਸੌਰੀ, ਤੇ ਇਹ ਦੇਖੋ ਵਿਹਲਾ ਕਰਤਾ ਸਾਰਾ। ਇਹਦੀਆਂ ਜਿਹੜੀਆਂ ਚਾਰ ਪੰਜ ਲਾਈਨਾਂ ਇਹ ਵਿਹਲੀਆਂ ਕੀਤੀਆਂ ਪਈਆਂ ਲੋਕਾਂ ਨੇ, ਕਿਉਂਕਿ ਇਹ ਥੋੜ੍ਹਾ ਜਿਹਾ ਜ਼ਿਆਦੇ ਵਰਤਿਆ ਜਾਣ ਵਾਲਾ, ਖਾਧਾ ਜਾਣ ਵਾਲਾ ਸੇਬ ਹੈ। ਤੇ ਆਪਾਂ ਵੀ ਇਹੀ ਦੇਖਦੇ ਹਾਂ। ਹਾਂ, ਪੇਅਰਸ, ਆ ਪੇਅਰਸ ਵੀ ਲੱਗੇ ਹੋਏ ਆ।
ਗੱਪੂ ਗੋਸ਼ੇ, ਨਾਸ਼ਪਾਤੀਆਂ ਇਹ ਲੱਗੇ ਹੋਏ ਇੱਥੇ। ਆ ਗਈ ਸਾਡੀ ਸਵਾਰੀ। ਝੋਲਾ ਲਿਆ ਆਪਾਂ, ਭਰ ਲਾ ਲਿਆ ਟੀਸੀ। ਸਵਾਰੀ ਤੇ ਚੜ੍ਹ ਕੇ ਹੁਣ ਜਾਂਦੇ ਆ ਉਧਰ ਨੂੰ।
Well, it's fine because at least we didn't want to. But is there nothing that takes us back higher? There's more.
Jam, apple jam, pie. ਇੱਥੋਂ ਜਿਹੜੀ ਤੁਹਾਨੂੰ ਚੀਜ਼ ਚਾਹੀਦੀ, ਜਿਵੇਂ ਐਪਲ ਜੈਮ ਹੋ ਗਿਆ, ਐਪਲ ਸਾਈਡਰ ਹੋ ਗਿਆ ਤੇ ਐਪਲ ਪਾਈ ਹੋ ਗਈ। ਟਰੈਕਟਰ। ਜੇ ਕਹਿੰਦੇ ਤੁਸੀਂ ਕੱਚੀਆਂ ਛੱਲੀਆਂ ਲੈਣੀਆਂ, 6 ਛੱਲੀਆਂ 5 ਦੀਆਂ, 13 ਛੱਲੀਆਂ 9 ਦੀਆਂ।
I'm the best picker.
ਇੱਥੇ ਤੋੜੀਆਂ ਹੋਈਆਂ ਹੋਈਆਂ, ਬਸ ਤੁਸੀਂ ਇੱਥੇ ਆਪਦੀਆਂ ਚੈੱਕ ਕਰੋ, ਜਿਹੜੀ ਤੁਹਾਨੂੰ ਚਾਹੀਦੀ ਹੈ ਉਹ ਛੱਲੀ ਆਪਦੀਆਂ ਚੱਕੋ ਤੇ ਲਓ। ਤੁਸੀਂ ਪੂਰੇ ਦਿਨ ਵਾਂਗੂ ਇੱਥੇ ਸਪੈਂਡ ਕਰ
Just need your ticket. Oh, you have it? Okay, thank you. Ooh, nice sunglasses. You look so cool. Okay, thank you. So this is gonna be 12. Did you want to do cash or card?
ਆਹ ਹੈਗਾ ਜੀ ਐਗਜ਼ਿਟ ਇੱਧਰੋਂ।
I had so much fun. Papa, I had so much fun.
<laughs> Did you? Very good, Harshni. ਚਲੋ ਜੀ, ਆਪਣਾ ਜਵਾਕ ਤਾਂ ਹੋ ਗਿਆ ਖੁਸ਼ ਤੇ ਤੁਸੀਂ ਵੀ ਆ ਕੇ ਆਪਦੇ ਜਵਾਕ ਖੁਸ਼ ਕਰਕੇ ਲੈ ਕੇ ਜਾਓ।